ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਹੈ ਕਿ ਸਿੱਖੀ ਦੇ ਪ੍ਰਚਾਰ ਤੇ ਪਸਾਰ ਲਈ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕ ਹੋਰ ਕੀ ਯੋਗਦਾਨ ਪਾ ਸਕਦੇ ਆ, ਕਿਉਂਕਿ ਗੁਰਦੁਆਰੇ ਦਾ ਕੋਸ਼ਗਤ ਅਰਥ ਤਾਂ ਹੈ ਕਿ ਗੁਰੂ ਦਾ ਘਰ, ਔਰ ਸਤਿਗੁਰਾਂ ਨੇ ਬਾਣੀ 'ਚ ਫਰਮਾਇਆ, ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਸਾਡੀ ਸਾਰੀ ਸੋਝੀ ਗਿਆਨ ਦਾ ਕੇਂਦਰ gurudwara sahib ਹੈ। ਮਹਾਨ ਕੋਸ਼ ਦੇ ਕਰਤਾ ਨੇ gurudwara sahib ਦੀ ਮਹਿਮਾ ਵਰਣਨ ਕਰਦਿਆਂ ਬਿਆਨ ਕੀਤਾ ਕਿ ਸਿੱਖਾਂ ਦੇ ਵਿੱਚ ਜਿਹੜਾ gurudwara sahib ਹੈ, ਇਹ ਵਿਦਿਆਰਥੀਆਂ ਲਈ ਸਕੂਲ ਹੈ, ਮੁਸਾਫਰਾਂ ਲਈ ਇਹ ਵਿਸਰਾਮ ਘਰ ਹੈ, ਭੁੱਖਿਆਂ ਲਈ ਅੰਨਪੂਰਨਾ ਹੈ ਔਰ ਰੋਗੀਆਂ ਵਾਸਤੇ ਇਹ ਸ਼ਫਾਖਾਨਾ ਹੈ, ਇਸਤਰੀ ਜਾਤ ਦੀ ਪੱਤ ਦੀ ਰਾਖੀ ਲਈ ਲੋਹਮਈ ਦੁਰਗ ਹੈ। ਕਹਿਣ ਤੋਂ ਭਾਵ ਕਿ ਜਿੰਨੀਆਂ ਵੀ ਮਾਨਵਤਾ ਦੀਆਂ ਲੋੜਾਂ ਨੇ, ਉਹ ਸਾਰੀਆਂ ਦਾ ਕੇਂਦਰੀ ਸਥਾਨ ਜਿਹੜਾ ਹੈ ਉਹ gurudwara sahib ਹੈ। ਅੱਜ ਅਸੀਂ ਤਕਰੀਬਨ ਹਿੰਦੁਸਤਾਨ ਤੋਂ ਬਾਹਰ ਵੱਖ-ਵੱਖ ਸੂਬਿਆਂ 'ਚ ਤੇ ਦੇਸ਼ ਵਿਦੇਸ਼ ਵਿੱਚ ਵੱਡੀ ਪੱਧਰ ਤੇ ਸਾਡਾ ਪ੍ਰਚਾਰ ਤੇ ਪਸਾਰ ਹੋਇਆ। ਇਹਨੂੰ ਇੱਕ ਪੋਜ਼ਿਟਿਵ ਪੱਖ ਤੋਂ ਲਈਏ ਕਿ ਅਸੀਂ ਬਹੁਤ ਸਾਡੇ ਗੁਰੂ ਸਥਾਨ ਨੇ ਔਰ ਦੇਸ਼ ਪਿੰਡ ਪੱਧਰ ਤੋਂ ਲੈ ਕੇ ਦੇਸ਼ ਵਿਦੇਸ਼ ਤੱਕ ਬਹੁਤ ਸਾਰਿਆਂ ਪ੍ਰਬੰਧਕਾਂ ਨੇ ਬਹੁਤ ਚੰਗਾ ਕਾਰਜ ਵੀ ਕਰ ਰਹੇ ਨੇ, ਉਹਨਾਂ ਨੂੰ ਮੁਬਾਰਕ ਹੈ। ਪਰ ਫਿਰ ਵੀ ਅਸੀਂ ਸਧਾਰਨ ਪਿੰਡ ਵਾਲੇ ਬੰਦੇ ਦਾ ਪ੍ਰਬੰਧਕ ਦਾ ਸਵਾਲ ਹੋ ਸਕਦਾ, ਸਧਾਰਨ ਨਗਰ, ਗਲੀ ਮੁਹੱਲੇ, ਸ਼ਹਿਰਾਂ ਵਿੱਚ ਵੀ ਗੁਰਦੁਆਰਾ ਪ੍ਰਬੰਧਕ ਕੀ ਵੱਧ ਤੋਂ ਵੱਧ ਯੋਗਦਾਨ ਪਾ ਸਕਦੇ ਆ। ਪਹਿਲੀ ਗੱਲ ਤਾਂ ਇਹ ਹੁੰਦੀ ਹੈ ਕਿ ਜਿਹੜੇ ਗ੍ਰੰਥੀ ਸਿੰਘ ਦੀ ਜਿਹੜੀ ਚੋਣ ਹੈ ਤੇ ਉਹਦੀ ਜਿਹੜੀ ਕਹਿ ਲਓ ਤਨਖਾਹ ਜਾਂ ਉਹਦੇ ਵਸੀਲਿਆਂ ਬਾਰੇ ਜਾਣਨਾ। ਜਿੱਥੇ ਸਥਾਨ ਤੇ ਵੀ ਗ੍ਰੰਥੀ ਸਿੰਘ ਜੀ ਵਿਦਵਾਨ ਸੱਜਣ ਹੋਣਗੇ, ਕੁਦਰਤੀ ਹੈ ਕਿ ਉਹਨਾਂ ਦਾ ਔਰਾ, ਤੁਸੀਂ ਪੁਰਾਣੇ ਜਿੰਨੇ ਵਿਦਵਾਨਾਂ ਬਾਰੇ ਪੜ੍ਹੋ, ਸਾਰਿਆਂ ਨੇ ਪਿੰਡ ਦੇ ਗ੍ਰੰਥੀ ਸਿੰਘ ਤੋਂ ਗੁਰਮੁਖੀ ਸਿੱਖੀ ਹੈ, ਨਿਤਨੇਮ ਔਰ ਗੁਰਬਾਣੀ ਦਾ ਗਿਆਨ ਲਿਆ। ਮੈਕਸਿਮਮ ਪੁਰਾਤਨ ਵਿਦਵਾਨਾਂ ਦੇ ਗਿਆਨ ਦੀ ਸ਼ੁਰੂਆਤ ਵਿੱਚ ਗੁਰਦੁਆਰਾ ਸਾਹਿਬਾਨ ਦੇ ਗ੍ਰੰਥੀ ਸਿੰਘਾਂ ਦਾ ਹੀ ਰੋਲ ਦਾ ਮਿਲੇਗਾ, ਯੋਗਦਾਨ ਮਿਲੇਗਾ। ਪਰ ਫਿਰ ਵੀ ਸਮੇਂ ਦੇ ਨਾਲ ਕਿ ਉਹਨਾਂ ਦੀਆਂ ਲੋੜਾਂ ਗ੍ਰੰਥੀ ਸਿੰਘਾਂ ਦੀਆਂ, ਕਿਉਂਕਿ ਸਾਡੀ ਅੱਜ ਮੁਸ਼ਕਲ ਇਹ ਹੈ ਕਿ ਪ੍ਰਬੰਧਕਾਂ ਪਾਸ ਪੈਸਾ ਤੇ ਬਹੁਤ ਹੈ, ਪਰ ਗ੍ਰੰਥੀ ਸਿੰਘਾਂ ਵਾਸਤੇ, ਰਾਗੀ ਸਿੰਘਾਂ ਵਾਸਤੇ ਜਦੋਂ ਸੇਵਾ ਭਾਵਨਾ ਦੀ ਗੱਲ ਆਉਂਦੀ ਹੈ, ਭੇਟਾ ਦੀ ਗੱਲ ਆਉਂਦੀ ਹੈ, ਉਦੋਂ ਅਸੀਂ ਬਹੁਤ ਘੱਟ ਨਾਲ ਸਾਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਹਨਾਂ ਦੀਆਂ ਲੋੜਾਂ ਨੂੰ ਮੁੱਖ ਰੱਖ ਕੇ ਫੈਸਲਾ ਨਹੀਂ ਲਿਆ ਜਾਂਦਾ, ਜਿਹੜਾ ਅੱਜ ਸਮੇਂ ਦੀ ਬਹੁਤ ਵੱਡੀ ਲੋੜ ਹੈ। ਦੂਸਰਾ ਹੁੰਦਾ ਕਿ ਹਰ gurudwara sahib ਵਿੱਚ ਜੇ ਗ੍ਰੰਥੀ ਸਿੰਘ ਚੰਗੇ ਹੋਣਗੇ ਤਾਂ ਗੁਰਮੁਖੀ ਤੇ ਗੁਰਬਾਣੀ ਸੰਥਿਆ ਦੀਆਂ ਕਲਾਸਾਂ ਵੀ ਲੱਗਣਗੀਆਂ।
ਇਹ ਅੱਜ ਦੀ ਦੇਸ਼ ਵਿਦੇਸ਼ ਵਿੱਚ ਮੈਂ ਬਹੁਤ ਜਗ੍ਹਾ ਦੇਖਿਆ ਜਿੱਥੇ ਗੁਰਮੁਖੀ ਦੀਆਂ ਕੀਰਤਨ ਦੀਆਂ ਕਲਾਸਾਂ ਨੇ, ਗੁਰਬਾਣੀ ਸੰਥਿਆ ਦੀਆਂ ਕਲਾਸਾਂ ਨੇ, ਪਰ ਇਹ ਤਾਂ ਕੰਮ ਨਗਰ ਨਗਰ ਤੋਂ ਹੋ ਸਕਦਾ ਕਿ ਜਦੋਂ ਅਸੀਂ ਸੰਥਿਆ ਹੋਏਗੀ, ਪਹਿਲੀ ਗੱਲ ਤੇ ਸਾਡੀ ਪੰਜਾਬੀ ਸ਼ੁੱਧ ਹੋਏਗੀ, ਜਿਹੜੀ ਅੱਜ ਸਾਡੀ ਪੰਜਾਬੀਆਂ ਦੀ ਇੱਕ ਬਹੁਤ ਵੱਡੀ ਸਮੱਸਿਆ ਹੈ, ਸਾਡੀ ਸ਼ੁੱਧਤਾ ਬਾਰੇ, ਸਪਸ਼ਟਤਾ ਬਾਰੇ। ਔਰ ਦੂਸਰੀ ਗੱਲ, ਜਦੋਂ ਘੱਟੋ ਘੱਟ ਨਿਤਨੇਮ ਦੀ ਸੰਥਿਆ ਹੀ ਹੋਵੇ ਤਾਂ ਸਾਡਾ ਜਿਹੜਾ ਵਰਗ ਹੈ, ਸਾਡਾ ਵਾਰਸ ਹੈ ਗੁਰੂ ਦਾ, ਉਹ ਨਿਤਨੇਮ ਨਾਲ ਜੁੜੇਗਾ, ਉਹਨੂੰ ਸ਼ੁੱਧ ਬਾਣੀ ਦਾ ਗਿਆਨ ਹੋਏਗਾ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ ਲੈ ਕੇ ਉਹ ਬਹੁਤ ਕੁਝ ਗਿਆਨ ਪ੍ਰਾਪਤ ਕਰੇਗਾ। ਔਰ ਤੀਸਰਾ ਵਿਸ਼ਾ ਹੈ ਕਿ ਲਾਇਬ੍ਰੇਰੀਆਂ। ਕੁਝ ਪਿੰਡਾਂ ਨੇ, ਸ਼ਹਿਰਾਂ ਤੇ ਵਿਦੇਸ਼ਾਂ ਵਿੱਚ ਲਾਇਬ੍ਰੇਰੀਆਂ gurudwara sahib ਵਿੱਚ ਹਨ, ਪਰ ਬਹੁ ਗਿਣਤੀ ਨਹੀਂ ਹੈ। ਇਹ ਅੱਜ ਯੁੱਗ ਦੀ ਲੋੜ ਹੈ ਕਿ ਗੁਰਮਤਿ ਸਾਹਿਤ ਨੂੰ, ਗੁਰਮਤਿ ਫਲਸਫੇ ਨੂੰ, ਗੁਰੂ ਇਤਿਹਾਸ ਨੂੰ ਬਚਾਉਣ ਵਾਸਤੇ ਇਹ ਗੁਰਦੁਆਰਾ ਸਾਹਿਬਾਨ ਦੇ ਨਾਲ ਇੱਕ ਦੋ ਕਮਰੇ ਰਾਖਵੇਂ ਜ਼ਰੂਰ ਹੋਣਗੇ ਜਿਹਦੇ ਵਿੱਚ ਲਾਇਬ੍ਰੇਰੀ ਹੋਵੇ, ਕਿਉਂਕਿ ਜਿਹੜਾ ਲੰਗਰ ਹੈ ਇਹ ਸਾਡੇ ਤਨ ਦੀ ਖੁਰਾਕ ਹੈ, ਜਿਹੜਾ ਗੁਰੂ ਦਾ ਘਰ ਤੇ ਨਾਲ ਜਿਹੜੀ ਲਾਇਬ੍ਰੇਰੀ ਹੈ ਇਹ ਸਾਡੇ ਮਨ ਦੀ, ਸਾਡੇ ਵਿਚਾਰਾਂ ਦੀ ਖੁਰਾਕ ਹੈ। ਔਰ ਇਹਦੇ ਲਈ ਪ੍ਰੇਰਨਾ ਵੀ ਦੇਣਾ ਹੋਵੇ ਤੇ ਮੈਂ ਅਕਸਰ ਕਹਿੰਦਾ ਕਿ ਕੁਝ ਇਲਾਕਿਆਂ ਵਿੱਚ ਪੁਰਖਿਆਂ ਦੇ ਨਾਂ ਤੇ ਬਹੁਤ ਵੱਡੇ ਵੱਡੇ ਗੇਟ ਬਣਾਏ ਗਏ ਆ, ਅੱਜ ਉਹ ਸਾਡੀ ਇੱਕ ਸਮੱਸਿਆ ਵੀ ਬਣੇ ਨੇ ਕਈ ਥਾਈਂ। ਪਰ ਕੀ ਉਹਨਾਂ ਪੁਰਖਿਆਂ ਦੇ, ਵਡੇਰਿਆਂ ਦੇ ਨਾਂ ਦੇ ਉੱਤੇ ਜੇਕਰ ਗੁਰਦੁਆਰਾ ਸਾਹਿਬਾਨ ਵਿੱਚ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣ ਔਰ ਉਹਦੇ ਵਿੱਚ ਜਿਹੜੇ ਬਹੁਤ ਚੰਗੀਆਂ ਪੁਸਤਕਾਂ ਹੋਣ, ਜਿੱਥੇ ਸਾਡੀ ਵਿਚਾਰਧਾਰਾ ਹੋਵੇ, ਤੇ ਸਹਿਜ ਭਾਵੀ ਪਾਠਕਾਂ ਦੀ ਕਮੀ ਨਹੀਂ ਆਉਂਦੀ। ਸਾਨੂੰ ਇੱਕ ਮਾਹੌਲ ਦੇਣਾ ਪੈਂਦਾ ਔਰ ਇਹ ਸਮੇਂ ਦੀ ਲੋੜ ਹੈ ਤੇ ਇਹ ਸਭ ਤੋਂ ਵੱਧ ਜ਼ਰੂਰੀ ਹੈ ਔਰ ਇਹਦੇ ਲਈ ਦਾਨੀਆਂ ਦੀ ਕਮੀ ਨਹੀਂ ਆਏਗੀ। ਚੌਥਾ ਹੈ ਕਿ ਅਸੀਂ ਇਹ ਸੋਚਦੇ ਹਾਂ ਕਿ ਫਲਾਨੇ ਵਰਗ ਵਾਲੇ ਲੋਕਾਂ ਦੀਆਂ ਲੋੜਾਂ ਪੂਰੀਆਂ ਕਰਕੇ ਧਰਮ ਪ੍ਰਚਾਰ ਵਾਧਾ ਕਰ ਰਹੇ ਨੇ, ਪਰ ਕੀ ਗੁਰੂ ਦੀ ਗੋਲਕ ਵਿੱਚ ਲੋੜਵੰਦ ਵਿਦਿਆਰਥੀਆਂ ਦੀ ਪੜ੍ਹਾਈ ਵਾਸਤੇ ਵੀ 10ਵਾਂ ਹਿੱਸਾ, 20ਵਾਂ ਹਿੱਸਾ ਰੱਖਿਆ ਜਾ ਸਕਦਾ ਹੈ? ਬਹੁਤ ਸਾਲ ਪਹਿਲਾਂ ਲੁਧਿਆਣੇ ਦੇ ਇੱਕ gurudwara sahib ਵਿੱਚ ਸਿਕਲੀਗਰਾਂ ਦੀ ਬੱਚਿਆਂ ਦੀ ਪੜ੍ਹਾਈ ਵਾਸਤੇ ਉਹਨਾਂ ਨੇ ਇੱਕ ਗੋਲਕ ਲਾਈ, ਵਿੱਦਿਅਕ ਫੰਡ। ਤਾਂ ਅਸੀਂ ਕਿਉਂ ਨਹੀਂ ਪਿੰਡ, ਨਗਰ, ਸ਼ਹਿਰ ਤੋਂ ਲੈ ਕੇ ਜਿਹੜੇ ਲੋੜਵੰਦ ਵਿਦਿਆਰਥੀ ਨੇ, ਜੇ ਅਗਰ ਉਹਨਾਂ ਦੀ ਅਸੀਂ ਮਦਦ ਕਰਾਂਗੇ gurudwara sahib ਵੱਲੋਂ, ਤਾਂ ਕੁਦਰਤੀ ਹੈ ਕਿ ਉਹਨਾਂ ਦੇ ਮਾਪੇ, ਉਹ ਲੋਕ gurudwara sahib ਨਾਲ, ਗੁਰੂ ਘਰ ਨਾਲ ਜੁੜੇ ਰਹਿਣਗੇ। ਔਰ ਸਮੇਂ ਦੀ ਲੋੜ ਹੈ ਕਿ ਕੇਵਲ ਕਿਸੇ ਨਾਲ ਲੜ ਕੇ ਪ੍ਰਚਾਰ ਨਹੀਂ ਹੋ ਸਕਦਾ। ਅਸੀਂ ਲੋੜਵੰਦ ਦੀ ਲੋੜ ਦੀ ਪੂਰਤੀ ਕਰਾਂਗੇ ਤਾਂ ਭਾਵੁਕ ਤੌਰ ਤੇ ਉਹ ਗੁਰੂ ਘਰ ਤੋਂ ਟੁੱਟੇਗਾ ਨਹੀਂ। ਇਸੇ ਤਰ੍ਹਾਂ ਗੁਰਮਤਿ ਕੈਂਪ ਹੋਣੇ ਚਾਹੀਦੇ ਆ। ਗੁਰਮਤਿ ਕੈਂਪ ਵਿੱਚ ਬਜ਼ੁਰਗਾਂ ਦੇ, ਬੀਬੀਆਂ ਦੇ, ਬੱਚਿਆਂ ਦੇ, ਨੌਜਵਾਨਾਂ ਦੇ ਔਰ ਇੱਕ ਦੋ ਜਗ੍ਹਾ ਹੀ ਹੈ ਸਿਰਫ ਆਸਟ੍ਰੇਲੀਆ ਵਿੱਚ ਗੁਰਮਤਿ ਫੈਮਿਲੀ ਕੈਂਪ ਲੱਗਦਾ ਔਰ ਲੋਕਾਂ 'ਚ ਬੜਾ, ਪਰਿਵਾਰਾਂ 'ਚ ਭਾਰੀ ਉਤਸ਼ਾਹ ਹੁੰਦਾ ਕਿ ਪਰਿਵਾਰ, ਸਮੂਹਕ ਪਰਿਵਾਰ ਆ ਕੇ ਕੈਂਪ ਵਿੱਚ ਸ਼ਾਮਲ ਹੁੰਦਾ। ਕੈਂਪ ਦਾ ਭਾਵੇਂ ਐਤਵਾਰ ਹੀ ਹੋਵੇ, ਭਾਵੇਂ 2 ਘੰਟੇ ਲਈ ਹੋਵੇ, ਪਰ ਉਹਦੇ ਵਿੱਚ ਬਹੁਤ ਕੁਝ ਗਿਆਨ ਦਾ ਆਦਾਨ ਪ੍ਰਦਾਨ ਹੁੰਦਾ, ਜਿਹਦੇ ਵਿੱਚ ਬੁਲਾਰਿਆਂ ਤੇ ਨਿਰਭਰ ਹੈ ਕਿ ਸ਼ੰਕੇ ਨਹੀਂ ਨਿਵਰਤ ਸਿਰਫ ਪੈਦਾ ਕਰਨੇ, ਅਸੀਂ ਇੱਕ ਦੂਜੇ ਨੂੰ ਜੋੜਨਾ ਹੈ ਸਿਮਰਨ ਅਭਿਆਸ ਨਾਲ, ਕੈਂਪਾਂ ਵਿੱਚ ਵਿਚਾਰ ਸ਼ਕਤੀ ਕਰਕੇ ਤਕੜਿਆ ਕਰਨਾ, ਸ਼ਰਧਾ ਭਾਵਨਾ ਵਾਲੀ ਅੱਗੇ ਕੌਮ ਪੈਦਾ ਕਰਨੀ ਹੈ। ਔਰ ਇਹ ਗੁਰਮਤਿ ਕੈਂਪ ਜਿਹੜੇ ਹੈ, ਇਹ ਤਕਰੀਬਨ ਹਰ ਜਗ੍ਹਾ ਤੇ ਇਹ ਪ੍ਰਬੰਧ ਜ਼ਰੂਰ ਹੋਣਾ ਚਾਹੀਦਾ ਹੈ ਕਿ ਅਸੀਂ ਸਾਡਾ ਤਾਲਮੇਲ, ਸਾਡਾ ਜੋੜ ਮੇਲ। ਤੁਸੀਂ ਦੇਹਧਾਰੀ ਗੁਰੂਡਮ ਦੀ ਅਸੀਂ ਕੇਵਲ ਨਿੰਦਿਆ ਕਰਦੇ ਹਾਂ, ਪਰ ਉਹਨਾਂ ਨੇ ਇੱਕ ਪੱਕਾ ਸਥਾਪਤ ਹੈ ਕਿ ਉਹਨਾਂ ਨੇ ਆਪਦੇ ਜੋੜ ਮੇਲੇ ਸਥਾਪਿਤ ਕੀਤੇ ਹੋਏ ਨੇ ਔਰ ਉਹਨਾਂ ਨੇ ਪੂਰਾ ਸਮਾਂ ਉਹਨੂੰ ਅਰਪਿਤ ਕੀਤਾ ਹੋਇਆ। ਪਰ ਸਾਡੇ ਸੰਗਤਾਂ ਦਾ ਰੁਝਾਨ ਕਈ ਵਾਰੀ ਉਹ ਨਹੀਂ ਬਣ ਰਿਹਾ ਹੈਗਾ, ਖਾਸ ਕਰਕੇ ਜਿਹੜਾ ਭਾਰਤ ਦੇ ਵਿੱਚ। ਇਹ ਜ਼ਰੂਰੀ ਹੋਣਾ ਚਾਹੀਦਾ ਹੈ। ਔਰ ਇਹਦੇ ਨਾਲ ਨਾਲ ਜਿਹੜੇ ਲੋੜਵੰਦ ਜਿਹੜੇ ਹੈ ਨੇ, ਉਹਨਾਂ ਲਈ ਦਵਾਈ ਦਾ ਪ੍ਰਬੰਧ ਹੋ ਸਕਦਾ ਹੈ। ਕਈ ਜਗ੍ਹਾ ਤੇ ਡਿਸਪੈਂਸਰੀਆਂ ਹੈਗੀਆਂ ਨੇ, ਹੋਮਿਓਪੈਥੀ ਦਾ ਇਲਾਜ ਹੈ, ਐਲੋਪੈਥੀ ਦਿੱਤਾ ਜਾਂਦਾ ਹੈ। ਔਰ ਪੁਰਾਣੇ ਸਾਧੂ ਮਹਾਤਮਾ ਜਿਹੜੇ ਗੁਰਦੁਆਰਾ ਵਿੱਚ ਹੀ ਦਵਾਈ ਦਿੰਦੇ ਸਨ, ਦੇਸੀ ਦਵਾਈਆਂ, ਔਰ ਲੋਕ ਦੂਰ ਦੂਰ ਤੋਂ gurudwara sahib ਸ਼ਾਮਲ ਹੁੰਦੇ ਸੀ। ਔਰ ਉਹ ਜਿਹੜਾ ਸਾਡਾ ਸੱਤਵੇਂ ਪਾਤਸ਼ਾਹ ਦੇ ਸਮੇਂ ਤੋਂ ਜੇ ਅਸੀਂ ਦਵਾਖਾਨਾ ਕਹਿੰਦੇ ਕੀਰਤਪੁਰ ਸਾਹਿਬ ਨੂੰ, ਤੇ ਉਹ ਸਾਡੀ ਵਿਰਾਸਤ ਵਿੱਚ ਪਿਆ ਹੋਇਆ ਕਿ ਜਿਹੜਾ ਇਹ ਘਰ ਦੇ ਵਿੱਚ ਦੁਆ ਤੇ ਦਵਾ ਦਾ ਸੁਮੇਲ ਵੀ ਹੈ ਔਰ ਇਹ ਅੱਜ ਵੀ ਸੁਰਜੀਤ ਕੀਤਾ ਜਾ ਸਕਦਾ ਹੈ। ਔਰ ਇਹਦੇ ਨਾਲ ਨਾਲ ਕੀਰਤਨ ਦਰਬਾਰ ਤੇ ਹੁੰਦੇ ਮੁਬਾਰਕ ਹੈ, ਪਰ ਸਾਡੇ ਕਵੀ ਦਰਬਾਰ, ਢਾਡੀ ਦਰਬਾਰ, ਕਵੀਸ਼ਰੀ ਦਰਬਾਰ ਤਕਰੀਬਨ ਬਹੁਤ ਨਾਮਾਤਰ ਹੋ ਗਏ। ਇਹ ਸਾਡੀ ਮਹਾਨ ਵਿਰਾਸਤ ਹੈ ਜਿਹਨੇ ਸਾਨੂੰ ਜੀਵਤ ਰੱਖਿਆ ਹੈ, ਸਾਡੇ ਇਤਿਹਾਸ ਨੂੰ, ਸਾਡੇ ਫਲਸਫੇ ਨੂੰ। ਇਹ ਚੰਗੇ gurudwara sahib ਜਿੱਥੇ ਵੀ ਢਾਡੀ ਦਰਬਾਰ, ਕਵੀਸ਼ਰੀ ਦਰਬਾਰ ਇਹ ਹੋਣੇ ਚਾਹੀਦੇ ਆ। ਇੱਕ ਤੇ ਨਵੀਂ ਪੀੜ੍ਹੀ ਵਿੱਚ ਸਰੋਤ ਉੱਚਾ ਹੋਏਗਾ ਕਿ ਇਹਨਾਂ ਨੂੰ ਵੀ ਸੁਣਨਾ। ਅਸੀਂ ਕਈ ਵਾਰੀ ਆਮ ਗੀਤ ਸੰਗੀਤ ਵਾਲਿਆਂ ਨੂੰ ਬੁਰਾ ਭਲਾ ਵੀ ਬੋਲ ਜਾਂਦੇ ਆ, ਪਰ ਅਸੀਂ ਉਹਦੇ ਮੁਕਾਬਲੇ ਵਿੱਚ ਜਿਹੜਾ ਸਾਨੂੰ ਖੁਦ ਹੀ ਪੈਦਾ ਕਰਨਾ ਪਏਗਾ ਕਲਚਰ ਕਿ ਇਹ ਸਾਡੀ ਵਿਰਾਸਤ ਹੈ ਕਿ ਸਾਨੂੰ ਗੁਰੂ ਸਾਹਿਬਾਂ ਨੇ ਬਖਸ਼ਿਸ਼ ਵਿੱਚ ਦਿੱਤੇ। ਦਸਮ ਪਾਤਸ਼ਾਹ ਜੀ ਨੇ ਕਵੀ ਦਰਬਾਰ ਬਖਸ਼ਿਸ਼ ਕੀਤੇ, ਛੇਵੇਂ ਪਾਤਸ਼ਾਹ ਜੀ ਤੋਂ ਢਾਡੀ ਕਲਾ ਪ੍ਰਚਲਿਤ ਹੋਈ ਔਰ ਇਹਦੇ ਵਿੱਚ ਇੱਕ ਬੜਾ ਵੱਡਾ ਰੰਗ ਹੈ ਵਿਰਸੇ ਦਾ, ਇਹਨੂੰ ਸੰਭਾਲਣਾ ਵੀ ਸਮੇਂ ਦੀ ਬਹੁਤ ਵੱਡੀ ਲੋੜ ਹੈ। ਔਰ ਇਸ ਤੋਂ ਸਿਵਾ ਨੌਜਵਾਨ ਵਰਗ ਨੂੰ ਕੁਝ ਪੁਰਬ ਦੇਣੇ ਚਾਹੀਦੇ ਆ। ਜਿਵੇਂ ਅਸੀਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਮਨਾਉਂਦੇ ਆ, ਨੌਜਵਾਨ ਆਉਣ ਅੱਗੇ, ਉਹਨਾਂ ਨੂੰ ਉਹ ਅਰਦਾਸ ਕਰਨ, ਉਹ ਸਾਰੀ ਸੇਵਾ ਕਰਨ, ਇਹ ਦਿਨ ਉਹਨਾਂ ਨੂੰ ਸਮਰਪਿਤ ਹੋਵੇ। ਬੰਦੀ ਛੋੜ ਦਿਵਸ ਹੈ, ਕਿਉਂਕਿ ਦੀਵਾਲੀ ਜਿਹੜੀ ਹੈ ਇਹ ਮਨਾਈ ਸਾਰੇ ਮੁਲਕ ਵਿੱਚ ਜਾਂਦੀ ਹੈ, ਗੁਰੂ ਪੰਥ ਨੇ ਬੰਦੀ ਛੋੜ ਦਿਵਸ ਮਨਾਉਂਦਾ ਹੈ। ਤਾਂ ਨੌਜਵਾਨ ਵਰਗ ਜਦੋਂ ਇਕੱਤਰਤ ਹੋਏਗਾ, ਇਹਨਾਂ 'ਚ ਭਾਵਨਾ ਪੈਦਾ ਹੋਏਗੀ, ਇਹ ਵਿਰਸੇ ਨਾਲ ਜੁੜਨਗੇ, ਇਹਨਾਂ ਨੂੰ ਜਾਣਕਾਰੀ ਪ੍ਰਾਪਤ ਹੋਏਗੀ। ਤਾਂ ਇਸ ਵਰਗ ਨੂੰ ਖਾਸ ਕਰਕੇ ਇੱਕ ਹੁੰਦਾ ਸਾਡਾ ਨਫ਼ਰਤਵਾਦੀ ਜਿਹਾ ਪ੍ਰਚਾਰ ਕਿ ਅਸੀਂ ਸਭ ਤੋਂ ਪਹਿਲਾਂ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦੇ ਕੇਸ ਕੱਟੇ ਨੇ ਜਾਂ ਜਿਨ੍ਹਾਂ ਦੇ ਪਤਿਤ ਨੇ, ਅਸੀਂ ਉਹਨਾਂ ਤੋਂ ਪੈਂਦਿਆਂ ਸਾਰ ਪ੍ਰਚਾਰਕ ਉਹਦੇ ਖਿਲਾਫ ਹੀ ਸ਼ੁਰੂ ਹੋ ਜਾਂਦਾ। ਕਦੇ ਵੀ ਇਸ ਤਰ੍ਹਾਂ ਦੀ ਭਾਸ਼ਾ ਨਾਲ ਪ੍ਰਚਾਰ ਨਹੀਂ ਹੁੰਦਾ ਹੁੰਦਾ। ਉਹਨਾਂ ਬੱਚਿਆਂ ਨੂੰ ਜਿੰਨਾ ਅਸੀਂ ਪਿਆਰ ਨਾਲ ਲਾਗੇ ਲਾਵਾਂਗੇ, ਉਹ ਸਾਡੀ ਭਾਸ਼ਾ ਤੋਂ ਪ੍ਰਭਾਵਿਤ ਹੋ ਕੇ ਸਾਡੇ ਨਾਲ ਜੁੜਨਗੇ। ਇਹ ਮੇਰਾ ਜਾਤੀ ਤਜਰਬਾ ਹੈ। ਮੈਂ ਵਿਦੇਸ਼ ਵਿੱਚ ਵੀ ਧਰਮ ਦੀਆਂ, ਪੰਜਾਬੀ ਦੀਆਂ, ਸੰਗੀਤ ਦੀਆਂ ਕਲਾਸਾਂ ਲੈਂਦਾ ਰਿਹਾ, ਗੁਰਬਾਣੀ ਸੰਥਿਆ ਵੀ ਕਰਾਉਂਦਾ ਰਿਹਾ। ਉਹ ਬੱਚੇ ਜਦੋਂ ਇੱਕ ਗਰੁੱਪ ਵਿੱਚ ਆਉਂਦੇ ਆ, ਹੌਲੀ ਹੌਲੀ ਪ੍ਰੇਰਿਤ ਹੋ ਕੇ ਆਪਣੇ ਆਪ ਉਹਨਾਂ ਦੇ ਸਰੂਪ ਬਦਲ ਜਾਂਦੇ ਆ। ਇਹ ਕਾਲਜਾਂ ਵਿੱਚ ਪੜ੍ਹਾਉਂਦਿਆਂ ਵੀ ਤਜਰਬਾ ਕੀਤਾ ਕਿ ਉਹ ਬੱਚਿਆਂ ਨੂੰ ਜੇ ਅਸੀਂ ਪਿਆਰ ਕਰਦੇ ਆ ਤਾਂ ਉਹ ਬੱਚੇ ਸਾਡੇ ਨਾਲ ਜੁੜਦੇ ਨੇ, ਪਰ ਜੇ ਸਾਡੀ ਭਾਸ਼ਾ ਹੀ ਕਰਖਤ ਹੋਏਗੀ, ਸਾਡੇ ਤੋਂ ਦੂਰ ਜਾਣਗੇ। ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਨੁਕਤਿਆਂ ਦੇ ਨਾਲ ਜਿੰਨੀਆਂ ਵੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਉਹ ਕਿਸੇ ਸਥਾਨ ਤੇ ਵੀ ਹੈ, ਉਹ ਕੋਈ ਨਾ ਕੋਈ ਕਾਰਜ ਜਦ ਤੱਕ ਲੋਕ ਭਲਾਈ ਦਾ ਸਾਡੇ ਹੱਥ ਵਿੱਚ ਨਹੀਂ ਆਏਗਾ ਜਾਂ ਅਸੀਂ ਨਹੀਂ ਕਰਦੇ, ਤਾਂ ਉਹ ਇੱਕ ਸਧਾਰਨ ਵਰਤਾਰਾ ਬਣ ਕੇ ਰਹਿ ਜਾਏਗਾ। Gurudwara sahib ਦੀ ਕਿਉਂਕਿ ਜਿਹੜੀ ਗੋਲਕ ਹੈ, ਇਹ ਸਾਡੀ ਸੰਗਤ ਜਿਹੜੀ ਪੈਸਾ ਮੱਥਾ ਟੇਕਦੀ ਹੈ, 10, 20, 100, 50, 500, ਕੁਛ ਵੀ ਰੁਪਈਆ, ਉਹ ਪ੍ਰਬੰਧਕਾਂ ਨੂੰ ਨਹੀਂ ਟੇਕਦੀ। ਉਹਨਾਂ ਦੀਆਂ ਗੁਰੂ ਘਰ ਵਿੱਚ ਅਰਦਾਸਾਂ ਪੂਰੀਆਂ ਹੋਈਆਂ ਨੇ, ਉਹ ਗੁਰੂ ਨੂੰ ਸ਼ਰਧਾ ਭਾਵਨਾ ਦੇ ਨਾਲ ਮੱਥਾ ਟੇਕਿਆ ਜਾਂਦਾ। ਉਸ ਪੈਸੇ ਦੀ ਸਦਵਰਤੋਂ ਹੋਏਗੀ ਤਾਂ ਬਹੁਤ ਵੱਡਾ ਪਸਾਰਾ ਹੁੰਦਾ ਹੈ। ਜੇ ਉਸ ਪੈਸੇ 'ਚ ਕੋਈ ਠੂੰਗਾ ਮਾਰੇਗਾ ਤੇ ਇਹ ਜਿਹੜੀ ਧਰਮ ਦੀ ਮਾਇਆ ਹੁੰਦੀ ਹੈ, ਜਿਹੜੀ ਗੁਰੂ ਦੇ ਦਰ ਤੇ ਭੇਟ ਹੋਈ ਹੈ, ਇਹ ਸਾਰੇ ਅਸੀਂ ਜਾਣਦੇ ਹਾਂ ਕਿ ਜਿੱਥੇ ਜਿੱਥੇ ਜੇ ਕਿਸੇ ਨੇ ਗਲਤੀ ਕੀਤੀ ਹੈ ਕਿ ਇਸ ਗੋਲਕ ਨੂੰ ਠੂੰਗਾ ਮਾਰਨ ਦੀ, ਤੇ ਭਲਾ ਕਦੀ ਨਹੀਂ ਹੋਇਆ। ਇਹ ਬੜੇ ਵਿਰਾਟ ਰੂਪ ਵਿੱਚ ਸਾਹਮਣੇ ਸੰਸਾਰ ਦੇ ਆਈ ਹੈ। ਇਸ ਲਈ ਪੁਰਾਣੇ ਬਜ਼ੁਰਗ ਪੁਰਖੇ ਕਹਿੰਦੇ, ਅੱਜ ਵੀ ਕਹਿੰਦੇ ਆ ਵੀ ਭਾਈ ਜਿਹੜਾ ਗੁਰੂ ਦੇ ਦਰ ਤੇ ਅਰਦਾਸ ਕਰਕੇ ਪੈਸਾ ਆਇਆ, ਉਹ ਗੁਰੂ ਦੀਆਂ ਸੰਗਤਾਂ ਲਈ, ਗੁਰੂ ਦੇ ਪ੍ਰਚਾਰ ਤੇ ਪਸਾਰ ਵਾਸਤੇ, ਸਰਬੱਤ ਦੇ ਭਲੇ ਵਾਸਤੇ ਹੀ ਲੱਗੇਗਾ ਤੇ ਉਹ ਸਾਰਥਕ ਹੋਏਗਾ। ਚੰਗੇ ਪ੍ਰਬੰਧਕਾਂ ਨੂੰ ਹਮੇਸ਼ਾ ਮੁਬਾਰਕ ਮਿਲਦੀ ਹੈ, ਸ਼ਾਬਾਸ਼ੀ ਮਿਲਦੀ ਹੈ, ਪਰ ਸਾਨੂੰ ਅੱਜ ਲੋੜ ਹੈ ਕਿ ਸਮਕਾਲੀ ਹਾਲਾਤਾਂ ਦੇ ਅਨੁਸਾਰ ਅਸੀਂ ਪਿੰਡ, ਸ਼ਹਿਰ, ਨਗਰ ਤੋਂ ਹੋ ਕੇ ਦੇਸ਼ ਵਿਦੇਸ਼ ਤੱਕ ਇਹ ਜਿਹੜੇ ਇਹੋ ਜਿਹੇ ਕਾਰਜ ਕਰਾਂਗੇ ਤਾਂ ਹੋਰ ਵੀ ਚੜ੍ਹਦੀ ਕਲਾ ਹੋਏਗੀ। ਇਸ ਮਿਸ਼ਨ ਨੂੰ ਪ੍ਰਚਾਰ ਵਾਸਤੇ ਮੈਂ ਜ਼ਰੂਰ ਗੁਜ਼ਾਰਿਸ਼ ਕਰਾਂਗਾ ਕਿ ਅੱਗੇ ਅਸੀਂ ਇਹਨੂੰ ਵੀਡੀਓ ਨੂੰ ਸ਼ੇਅਰ ਵੀ ਕਰੀਏ ਤਾਂ ਕਿ ਅਸੀਂ ਹਰ ਇੱਕ ਤੱਕ ਆਪੋ ਆਪਣੀ ਆਵਾਜ਼ ਪਹੁੰਚਾ ਸਕੀਏ। ਅਸੀਂ ਸਾਰੇ ਗੁਰੂ ਦੇ ਦੇਣਦਾਰ ਹਾਂ ਕਿ ਅਸੀਂ ਗੁਰੂ ਘਰ ਵਾਸਤੇ ਚੰਗਾ ਕਰ ਸਕੀਏ। ਮੇਰਾ ਖਿਆਲ ਆਪ ਜੀ ਨੂੰ ਇਹ ਜ਼ਰੂਰ ਪਸੰਦ ਆਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।